ਸੂਰਮੇ ਦਾ ਸ਼ਹੀਦੀ ਦਿਹਾੜਾ ਹੈ, ਜਿਹਦਾ ਪਹਿਲਾ ਨਾਮ ਸਰਦਾਰ ਸ਼ੇਰ ਸਿੰਘ, ਫਿਰ ਊਧਮ ਸਿੰਘ ਅਤੇ ਫਿਰ ਰਾਮ ਮੁਹੰਮਦ ਸਿੰਘ ਆਜ਼ਾਦ ਕਰਕੇ ਜਾਣਿਆ ਗਿਆ, ਜਿਸ ਨੇ ਦੇਸ਼ ਦੀ ਲੱਥੀ ਹੋਈ ਪੱਗ ਸਿਰ ਤੇ ਰੱਖੀ, ਉਸ ਜਲਿਆਂ ਵਾਲੇ ਬਾਗ ਦਾ ਬਦਲਾ ਲਿਆ ਜਿੱਥੇ ਕਦੇ ਜਨਰਲ ਅਡਵਾਇਰ ਨੇ ਅਨੇਕਾਂ ਸਾਡੇ ਭੈਣ ਭਰਾ ਮਾਰੇ ਸਨ। ਸੋ ਅੱਜ ਗੱਲ ਕਰਦੇ ਹਾਂ ਵੀ ਜਦੋਂ ਉਹਨੂੰ ਪੇਸ਼ੀ ਦੌਰਾਨ ਪੁੱਛਿਆ ਗਿਆ ਵੀ ਤੁਸੀਂ ਆਪਣਾ ਨਾਮ ਰਾਮ ਮੁਹੰਮਦ ਸਿੰਘ ਆਜ਼ਾਦ ਕਿਉਂ ਰੱਖਿਆ, ਤਾਂ ਸਰਦਾਰ ਊਧਮ ਸਿੰਘ ਦਾ ਜਵਾਬ ਸੀ, ਕਹਿਣ ਲੱਗਾ ਸਾਡੇ ਦੇਸ਼ ਦੇ ਅੰਦਰ ਕਈ ਤਰ੍ਹਾਂ ਦੇ ਧਰਮ ਰਹਿੰਦੇ ਨੇ, ਕਈ ਤਰ੍ਹਾਂ ਦੇ ਜਾਤੀ ਦੇ ਲੋਕ ਰਹਿੰਦੇ ਨੇ, ਪਰ ਅਸੀਂ ਵੇਖਣ ਨੂੰ ਅਲੱਗ-ਅਲੱਗ ਹਾਂ, ਪਰ ਅਸੀਂ ਹੈ ਇਕੱਠੇ, ਇੱਕ ਗੁਲਦਸਤਾ ਸਾਡੇ ਦੇਸ਼ ਦਾ। ਬਹੁਤ ਵਧੀਆ ਸੁਨੇਹਾ ਦਿੱਤਾ, ਪਰ ਮਾਫ ਕਰਨਾ, ਉਸ ਦੇ ਬਾਵਜੂਦ ਵੀ ਅੱਜ ਅਸੀਂ ਥਾਂ ਥਾਂ ਤੇ ਵੰਡੇ ਹੋਏ। ਸ਼ਹੀਦਾਂ ਲਈ ਦੇਸ਼ ਦੀ ਖਾਤਰ ਲੜਨਾ ਮਰਨਾ ਇਹੀ ਧਰਮ ਹੁੰਦਾ। ਉਹਨਾਂ ਲਈ ਕੋਈ ਮਜ਼ਹਬ, ਕੋਈ ਧਰਮ ਮਾਇਨੇ ਨਹੀਂ ਰੱਖਦਾ। ਸਾਨੂੰ ਮਾਣ ਹੈ ਸਰਦਾਰ ਊਧਮ ਸਿੰਘ ਸ਼ਹੀਦ ਤੇ।